ਸੇਵਾ ਦੇ ਪੁੰਜ ਭਗਤ ਪੂਰਨ ਸਿੰਘ ਜੀ। ਭਗਤੀ ਤੇ ਸੇਵਾ ਨੂੰ ਸਮਰਪਿਤ, ਜਿਸ ਨੇ ਆਪਣੀ ਸਾਰੀ ਜ਼ਿੰਦਗੀ ਗਰੀਬ, ਬੇਸਹਾਰਿਆਂ ਤੇ ਅਪਾਹਜਾਂ ਲਈ ਲਾ ਦਿੱਤੀ। ਉਸ ਮਹਾਨ ਸ਼ਖਸੀਅਤ ਦਾ ਜਨਮ 4 ਜੂਨ 1904 ਨੂੰ ਪਿੰਡ ਰਾਜੇਵਾਲਾ, ਰੋਹਣਾ, ਤਹਿਸੀਲ ਖੰਨਾ, ਜ਼ਿਲ੍ਹਾ ਲੁਧਿਆਣਾ ਵਿੱਚ ਮਾਤਾ ਮਹਿਤਾਬ ਕੌਰ ਦੀ ਕੁੱਖੋਂ ਹੋਇਆ। ਇਹਨਾਂ ਦੇ ਪਿਤਾ ਦਾ ਨਾਮ ਸ਼ਿੱਬੂ ਮੱਲ ਸੀ। ਭਗਤ ਜੀ ਦੇ ਬਚਪਨ ਦਾ ਨਾਮ ਰਾਮ ਜੀ ਦਾਸ ਸੀ। ਮਾਤਾ ਮਹਿਤਾਬ ਕੌਰ ਵੀ ਸੇਵਾ, ਸਿਮਰਨ ਤੇ ਭਗਤੀ ਦੀ ਮੂਰਤੀ ਸਨ। ਉਹਨਾਂ ਨੇ ਗੁਰੂ ਰਾਮਦਾਸ ਜੀ ਦੇ ਦਰ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਅਰਦਾਸ ਬੇਨਤੀ ਕਰਕੇ ਹੀ ਭਗਤ ਪੂਰਨ ਸਿੰਘ ਜੀ ਨੂੰ ਆਪਣੀ ਝੋਲੀ ਵਿੱਚ ਲਿਆ ਸੀ। ਭਗਤ ਜੀ ਦਾ ਨਾਮ ਰਾਮ ਜੀ ਦਾਸ ਰੱਖਿਆ। ਭਗਤ ਜੀ ਨੂੰ ਵੀ ਆਪਣੀ ਮਾਤਾ ਵਾਂਗ ਸੇਵਾ ਸਿਮਰਨ ਵਾਲੇ ਸਨ। ਘਰ ਵਿੱਚ ਗਰੀਬੀ ਹੋਣ ਕਰਕੇ ਪੜ੍ਹਾਈ ਵਿੱਚੇ ਛੱਡ ਭਗਤ ਜੀ ਆਪਣੀ ਮਾਤਾ ਨਾਲ ਲਾਹੌਰ ਨੌਕਰੀ ਦੀ ਤਲਾਸ਼ ਵਿੱਚ ਚਲੇ ਗਏ। ਉੱਥੇ ਇਹਨਾਂ ਨੇ ਗੁਰਦੁਆਰਾ ਡੇਰਾ ਸਾਹਿਬ ਵਿਖੇ ਬਿਨਾਂ ਤਨਖਾਹ ਤੋਂ ਨਿਸ਼ਕਾਮ ਸੇਵਾ ਕੀਤੀ। 1934 ਈਸਵੀ ਵਿੱਚ ਇੱਕ ਦਿਨ ਗੁਰਦੁਆਰਾ ਡੇਰਾ ਸਾਹਿਬ ਜੀ ਦੀ ਡਿਊਟੀ ਤੇ ਕੋਈ 4 ਕੁ ਸਾਲ ਦੇ ਬੱਚੇ ਨੂੰ ਚੋਰੀ ਛੱਡ ਗਿਆ, ਜੋ ਕਿ ਸਰੀਰਕ ਤੌਰ ਤੇ ਅਸਮਰਥ ਸੀ। ਗੁਰੂ ਘਰ ਦੇ ਗ੍ਰੰਥੀ ਸਿੰਘ ਨੇ ਇਹ ਬੱਚਾ ਭਗਤ ਪੂਰਨ ਸਿੰਘ ਜੀ ਨੂੰ ਸੌਂਪ ਦਿੱਤਾ। ਭਗਤ ਜੀ ਨੇ ਇਸ ਬੱਚੇ ਵੱਲ ਦੇਖਿਆ ਤਾਂ ਬੱਚੇ ਦੀ ਮਾਸੂਮੀਅਤ ਦੇਖ ਕੇ ਇਹਨਾਂ ਨੂੰ ਬੱਚਾ ਬੜਾ ਪਿਆਰਾ ਲੱਗਿਆ। ਇਹਨਾਂ ਨੇ ਬੱਚੇ ਦਾ ਨਾਮ ਵੀ ਪਿਆਰਾ ਸਿੰਘ ਹੀ ਰੱਖ ਦਿੱਤਾ। ਦੇਸ਼ ਦੀ ਵੰਡ ਤੋਂ ਬਾਅਦ ਭਗਤ ਜੀ ਪਿਆਰਾ ਸਿੰਘ ਨੂੰ ਨਾਲ ਲੈ ਕੇ 18 ਅਗਸਤ 1947 ਨੂੰ ਖਾਲਸਾ ਕਾਲਜ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸ਼ਰਨਾਰਥੀ ਕੈਂਪ ਵਿੱਚ ਪਹੁੰਚੇ ਤਾਂ ਭਗਤ ਜੀ ਨੇ ਦੇਖਿਆ ਕਿ ਕੈਂਪ ਵਿੱਚ ਹਜ਼ਾਰਾਂ ਬਜ਼ੁਰਗ, ਬੱਚੇ ਤੇ ਮਾਤਾਵਾਂ ਹੋਰ ਵੀ ਸਨ। ਬਸ ਫੇਰ ਕੀ ਸੀ, ਜਿਵੇਂ ਕਿ ਪਰਮਾਤਮਾ ਨੇ ਭਗਤ ਜੀ ਤੋਂ ਕੋਈ ਵੱਡੀ ਸੇਵਾ ਲੈਣੀ ਸੀ, ਉਸ ਦਾ ਬੀਜ ਭਗਤ ਜੀ ਨੇ ਬੀਜਣਾ ਸ਼ੁਰੂ ਕਰ ਦਿੱਤਾ। ਭਗਤ ਜੀ ਪ੍ਰਸ਼ਾਦਾ ਮੰਗ ਕੇ ਲਿਆਉਂਦੇ ਤੇ ਉਹਨਾਂ ਬਜ਼ੁਰਗਾਂ ਤੇ ਬੱਚਿਆਂ ਨੂੰ ਆਪਣੇ ਹੱਥੀਂ ਛਕਾਉਂਦੇ। 1949 ਤੋਂ 1958 ਤੱਕ ਭਗਤ ਜੀ ਨੇ ਸੜਕਾਂ ਦੇ ਕੰਢਿਆਂ ਤੇ ਬੈਠੇ ਲਾਵਾਰਿਸ, ਬੇਸਹਾਰਿਆਂ ਤੇ ਮਾਨਸਿਕ ਰੋਗੀਆਂ ਦੀ ਸੇਵਾ ਸੰਭਾਲ ਕਰਨੀ ਸ਼ੁਰੂ ਕਰ ਦਿੱਤੀ। ਫਿਰ 1959 ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਜਗ੍ਹਾ ਮੁੱਲ ਲੈ ਕੇ ਪਿੰਗਲਵਾੜਾ ਸੰਸਥਾ ਦੀ ਨੀਂਹ ਰੱਖੀ। ਭਗਤ ਜੀ ਨੂੰ ਮੁਸ਼ਕਲਾਂ ਵੀ ਬਹੁਤ ਆਈਆਂ, ਪਰ ਅਡੋਲ ਰਹੇ ਤੇ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਸੰਸਥਾ ਨੂੰ ਅੱਗੇ ਤੋਰਿਆ। ਇਹ ਆਸ਼ਰਮ ਕੁਝ ਕੁ ਲੋਕਾਂ ਨੂੰ ਲੈ ਕੇ ਭਗਤ ਪੂਰਨ ਸਿੰਘ ਜੀ ਨੇ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਸ਼ੁਰੂ ਕੀਤਾ ਸੀ। ਉੱਥੇ ਅੱਜ 1700 ਤੋਂ ਵੀ ਵਧੇਰੇ ਔਰਤਾਂ, ਬੱਚੇ ਤੇ ਬਜ਼ੁਰਗ ਰਹਿੰਦੇ ਹਨ।
ਭਗਤ ਜੀ ਨੇ ਗੁਰੂ ਸਾਹਿਬ ਜੀ ਵੱਲੋਂ ਦਰਸਾਏ ਗਏ ਮਾਰਗ ਉੱਤੇ ਚੱਲਦਿਆਂ ਖਾਸ ਕਰਕੇ ਹੱਥੀਂ ਸੇਵਾ ਕਰਨ ਦਾ ਇੱਕ ਖਾਸ ਉਪਰਾਲਾ ਕੀਤਾ। ਭਾਵੇਂ ਆਪ ਨੇ ਗ੍ਰਹਿਸਥ ਜੀਵਨ ਨਹੀਂ ਧਾਰਿਆ, ਪਰ ਫਿਰ ਵੀ ਉਹ ਹਜ਼ਾਰਾਂ ਹੀ ਬੱਚਿਆਂ ਦੇ ਪਿਤਾ ਤੇ ਹਜ਼ਾਰਾਂ ਹੀ ਬਜ਼ੁਰਗ ਮਾਤਾਵਾਂ ਦੇ ਪੁੱਤਰ ਬਣੇ। ਭਗਤ ਜੀ ਨੂੰ 1981 ਵਿੱਚ ਪਦਮ ਸ਼੍ਰੀ ਅਵਾਰਡ ਦਿੱਤਾ ਗਿਆ, ਜੋ ਕਿ ਭਗਤ ਜੀ ਨੇ 1984 ਦੇ ਹਾਲਾਤ ਤੋਂ ਬਾਅਦ ਆਪਣੀ ਆਤਮਾ ਦੀ ਆਵਾਜ਼ ਸੁਣਦੇ ਹੋਏ ਵਾਪਸ ਕਰ ਦਿੱਤਾ। ਇਸ ਤੋਂ ਇਲਾਵਾ ਭਾਈ ਕਨ੍ਹਈਆ ਜੀ ਅਵਾਰਡ ਕਮੇਟੀ ਵੱਲੋਂ ਪਹਿਲਾ ਭਾਈ ਕਨ੍ਹਈਆ ਅਵਾਰਡ ਭਗਤ ਪੂਰਨ ਸਿੰਘ ਬਾਨੀ ਪਿੰਗਲਵਾੜਾ ਨੂੰ ਸੱਚਖੰਡ ਪਿਆਨਾ ਕਰਨ ਉਪਰੰਤ 4 ਅਕਤੂਬਰ 1995 ਨੂੰ ਦਿੱਤਾ ਗਿਆ, ਜੋ ਡਾਕਟਰ ਇੰਦਰਜੀਤ ਕੌਰ, ਮੌਜੂਦਾ ਮੁਖੀ ਪਿੰਗਲਵਾੜਾ ਨੇ ਪ੍ਰਾਪਤ ਕੀਤਾ। ਭਗਤ ਜੀ ਨੂੰ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਵੇਗਾ। ਅਸੀਂ ਵੀ ਉਸ ਮਹਾਨ ਸ਼ਖਸੀਅਤ ਨੂੰ ਸਤਿਕਾਰ ਸਹਿਤ ਸ਼ਰਧਾਂਜਲੀ ਭੇਂਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।